ਇੱਕ ਪਿੰਡ ਦੀ ਠੰਡੀ ਹਵਾ ਵਿੱਚ ਇੱਕ ਮਾਂ ਆਪਣੇ ਪੁੱਤ ਦੀ ਖੈਰ-ਖ਼ਬਰ ਲੈਣ ਲਈ ਫ਼ੋਨ ਲਾਉਂਦੀ ਹੈ, ਜੋ ਕਿ ਸ਼ਹਿਰ ਵਿੱਚ ਰਹਿੰਦਾ ਸੀ। ਉਸ ਦੇ ਹੱਥ ਕੰਬ ਰਹੇ ਨੇ, ਪਰ ਦਿਲ ਵਿੱਚ ਉਮੀਦ ਹੈ ਕਿ ਪੁੱਤ ਅੱਜ ਦਿਲ ਨਾਲ ਗੱਲ ਕਰੇਗਾ। ਉਹ ਕਹਿੰਦੀ, "ਪੁੱਤ, ਰੋਟੀ ਖਾਧੀ? ਠੰਡ ਤਾਂ ਨਹੀਂ ਲੱਗੀ?" ਪਰ ਪੁੱਤ ਕਹਿੰਦਾ, "ਮਾਂ, ਬੀਜੀ ਆਂ, ਬਾਰ-ਬਾਰ ਕਿਉਂ ਪੁੱਛਦੀ?" ਉਹ ਹੱਸ ਕੇ ਆਖਦੀ, "ਠੀਕ ਆ ਪੁੱਤ, ਧਿਆਨ ਰੱਖੀਂ ਆਪਣਾ।" ਫਿਰ ਇੱਕ ਵਾਰੀ ਨਹੀਂ, ਕਈ ਵਾਰ ਉਸ ਮਾਂ ਨੇ ਆਪਣੇ ਪੁੱਤ ਨੂੰ ਆਖਿਆ, "ਆ ਜਾ, ਬਹੁਤ ਦਿਨ ਹੋ ਗਏ ਤੈਨੂੰ ਵੇਖੇ।" ਪਰਮਜੀਤ ਕਹਿੰਦਾ, "ਮਾਂ, ਸ਼ਹਿਰ ਦੀ ਜ਼ਿੰਦਗੀ ਇੰਨੀ ਆਸਾਨ ਨਹੀਂ।" ਮਾਂ ਹੌਲੀ-ਹੌਲੀ ਚੁੱਪ ਹੋ ਜਾਂਦੀ। ਦਿਲ ਵਿੱਚ ਦਰਦ ਹੋਵੇ ਵੀ, ਪਰ ਆਵਾਜ਼ ਵਿੱਚ ਪਿਆਰ ਹੀ ਰੱਖਦੀ। ਇੱਕ ਰਾਤ ਮਾਂ ਤਾਰਿਆਂ ਵੱਲ ਦੇਖਦੀ ਰਹੀ, ਆਪਣੀ ਲੰਘਾਈ ਹੋਈ ਜ਼ਿੰਦਗੀ ਯਾਦ ਕਰਦੀ। ਉਸਨੇ ਸੋਚਿਆ, ਕਦੇ ਨਾ ਕਦੇ ਮੇਰਾ ਪੁੱਤ ਜ਼ਰੂਰ ਆਵੇਗਾ। ਪਰ ਦਿਲ ਅੰਦਰੋਂ ਜਾਣਦਾ ਸੀ, ਹੁਣ ਸਮਾਂ ਘੱਟ ਬਚਿਆ। ਉਸਨੇ ਫਿਰ ਇੱਕ ਆਖਰੀ ਫ਼ੋਨ ਕੀਤਾ, "ਪੁੱਤ, ਕਦੇ ਆਵੇਂਗਾ?" ਪੁੱਤ ਨੇ ਫਿਰ ਕਿਹਾ, "ਮਾਂ, ਛੁੱਟੀ ਨਹੀਂ ਮਿਲਦੀ।" ਉਸ ਦਿਨ ਮਾਂ ਨੇ ਹੌਲੀ ਜਿਹਾ ਕਿਹਾ, "ਠੀਕ ਆ ਪੁੱਤ, ਰੱਬ ਤੈਨੂੰ ਹਮੇਸ਼ਾ ਖੁਸ਼ ਰੱਖੇ।" ਦੂਜੇ ਦਿਨ ਪਰਮਜੀਤ ਨੂੰ ਇੱਕ ਅਜੀਬ ਨੰਬਰ ਤੋਂ ਕਾਲ ਆਈ, ਜਿਸਨੇ ਉਸ ਦੀ ਰੂਹ ਕੰਬਾ ਦਿੱਤੀ। ਆਵਾਜ਼ ਆਈ, "ਭਰਾ, ਤੂੰ ਹਾਲੇ ਵੀ ਨਹੀਂ ਆਇਆ? ਮਾਂ ਹੁਣ ਨਹੀਂ ਰਹੀ।" ਫ਼ੋਨ ਹੱਥੋਂ ਡਿੱਗ ਗਿਆ, ਸੀਨੇ ਵਿੱਚ ਦਰਦ ਉੱਠਿਆ। ਸ਼ਬਦ ਹੀ ਨਹੀਂ ਮਿਲੇ, ਰੂਹ ਥਰ-ਥਰ ਕੰਬੀ। ਉਸਨੇ ਜ਼ਿੰਦਗੀ 'ਚ ਪਹਿਲੀ ਵਾਰ ਸੋਚਿਆ, ਮਾਂ ਨੂੰ ਕਿਉਂ ਨਾ ਮਿਲਿਆ? ਜਦੋਂ ਉਹ ਪਿੰਡ ਆਇਆ, ਹੰਝੂ ਰੁਕੇ ਨਹੀਂ। ਜਿਸ ਦੇ ਲਈ ਮਾਂ ਉਡੀਕ ਕਰਦੀ ਰਹੀ, ਉਹ ਪੁੱਤ ਉਸ ਦੀ ਲਾਸ਼ ਦੇ ਕੋਲ ਖੜ੍ਹਾ ਸੀ। ਮਾਂ ਦੇ ਢੱਕੇ ਹੋਏ ਚਿਹਰੇ ਨੂੰ ਹੱਥ ਲਾਇਆ ਤੇ ਹੌਲੀ ਜਿਹੀ ਕਿਹਾ, "ਮਾਂ, ਮਾਫ਼ ਕਰੀਂ।" ਪਰ ਹੁਣ ਮਾਂ ਨੇ ਕਦੇ ਨਹੀਂ ਬੋਲਣਾ ਸੀ। ਉਹ ਆਖਰੀ ਹੱਥ ਜੋ ਮਾਂ ਨੇ ਪੁੱਤ ਦੇ ਸਿਰ ਉੱਤੇ ਰੱਖਣਾ ਸੀ, ਹੁਣ ਸਿਰਫ਼ ਚੁੱਪਚਾਪ ਪਿਆ ਸੀ। ਸਾਨੂੰ ਮਾਂ-ਬਾਪ ਦੀ ਕਦਰ ਜਿਉਂਦੇ ਰਹਿੰਦੇ ਹੀ ਕਰਨੀ ਚਾਹੀਦੀ ਹੈ, ਕਿਉਂਕਿ ਜਦ ਉਹ ਚਲੇ ਜਾਂਦੇ ਨੇ, ਤਾਂ ਖਾਲੀ ਘਰ, ਖਾਲੀ ਦਿਲ ਤੇ ਖਾਲੀ ਯਾਦਾਂ ਹੀ ਰਹਿ ਜਾਂਦੀਆਂ ਨੇ। ਜੇ ਇਹ ਕਹਾਣੀ ਨੇ ਤੁਹਾਡੇ ਦਿਲ ਨੂੰ ਛੂਹਿਆ, ਤਾਂ ਲਾਈਕ ਅਤੇ ਫਾਲੋ ਕਰਨਾ ਨਾ ਭੁੱਲੋ ਜੀ। The Animation Station 97 ਤੇ ਹੋਰ ਅਜਿਹੀਆਂ ਜਜ਼ਬਾਤੀ ਕਹਾਣੀਆਂ ਲੈ ਕੇ ਆ ਰਹੇ ਹਾਂ। ਤੁਸੀਂ ਵੀ ਸਾਡੀ ਇਸ ਯਾਤਰਾ ਦਾ ਹਿੱਸਾ ਬਣੋ।